ਹਾਲੇਲੂਇਆ।
ਹਾਲੇਲੂਇਆ।
ਆਓ ਅਸੀਂ ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਸਿਰਾਂ ਨੂੰ ਝੁਕਾਈਏ ਔਰ ਪਰਮੇਸ਼ਰ ਦੀ ਹਜ਼ੂਰੀ ਵਿੱਚ ਉਹਦੀ ਧੰਨਵਾਦ ਕਰੀਏ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ। ਦਿਆਲੂ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ। ਮਹਿਮਾ ਦੇ ਯੋਗ ਯਹੋਵਾ ਪਰਮੇਸ਼ਰ, ਅਬਰਾਹਮ, ਯਾਕੂਬ, ਇਸਾਕ ਦੇ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ ਅੱਜ ਦੇ ਦਿਨ ਵਾਸਤੇ। ਪਿਤਾ ਪਰਮੇਸ਼ਰ ਖੁਦਾ, ਪਿਤਾ ਪਰਮੇਸ਼ਰ, ਪਿਛਲਾ ਹਫਤਾ ਸਾਰਾ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ ਖੁਦਾ। ਅੱਜ ਦੇ ਦਿਨ ਤੁਸੀਂ ਮੁਰਦਿਆਂ 'ਚ ਜੀ ਉੱਠੇ ਮੇਰੇ ਪਿਤਾ ਪਰਮੇਸ਼ਰ ਖੁਦਾ। ਅੱਜ ਤੁਹਾਡੇ ਇਸ ਵੱਡੇ ਦਿਨ ਵਾਸਤੇ ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਮੇਰੇ ਪ੍ਰਭੂ। ਔਰ ਪ੍ਰਭੂ ਜੀ, ਆਕਾਸ਼ ਤੁਹਾਡਾ ਸਿੰਘਾਸਨ ਹੈ, ਧਰਤੀ ਤੁਹਾਡੇ ਪੈਰ ਰੱਖਣ ਦੀ ਚੌਂਕੀ ਹੈ ਪ੍ਰਭੂ। ਜਿੰਨੇ ਜਨ ਆਏ, ਸ਼ੁਕਰ ਕਰਦੇ ਹਾਂ। ਜੋ ਰਸਤਿਆਂ 'ਚ, ਜੋ ਘਰਾਂ 'ਚ ਨੇ, ਇੱਕ ਇੱਕ ਨੂੰ ਆਪਣੀ ਖੈਰੀਅਤ ਦੁਆਰਾ ਲੈ ਕੇ ਆ ਪਿਤਾ ਪਰਮੇਸ਼ਰ ਖੁਦਾ, ਤਾਂ ਜੋ ਤੁਹਾਡੀ ਹਜ਼ੂਰੀ ਵਿੱਚ ਧੰਨਵਾਦ ਦੀਆਂ ਭੇਟਾਂ ਨੂੰ ਦੇ ਸਕੀਏ ਪਿਤਾ ਪਰਮੇਸ਼ਰ। ਔਰ ਪ੍ਰਭੂ, ਸਾਜ਼ ਵਾਜ ਨੂੰ ਤੁਹਾਡੇ ਸਾਮਰਥੀ ਹੱਥਾਂ 'ਚ ਦਿੰਦੇ ਆ, ਵਜਾਉਣ ਵਾਲੇ ਹੱਥਾਂ ਨੂੰ ਬਲੈਸ ਕਰੋ, ਇਹਨਾਂ ਨੂੰ ਹਿੰਮਤ, ਤਾਕਤ, ਦਲੇਰੀ ਦਿਓ ਪਿਤਾ ਪਰਮੇਸ਼ਰ। ਆਰਾਧਨਾ ਟੀਮ ਨੂੰ ਤੇਰੇ ਸਾਮਰਥੀ ਹੱਥਾਂ 'ਚ ਦਿੰਦੇ ਆ ਪ੍ਰਭੂ ਜੀ, ਇਹਨਾਂ ਨੂੰ ਇੱਕ ਸੁਰ ਇੱਕ ਤਾਲ ਗਾਉਣ ਵਿੱਚ ਆਪਣੀ ਵੱਡੀ ਕਿਰਪਾ ਕਰ, ਦਇਆ ਕਰ ਪਿਤਾ ਪਰਮੇਸ਼ਰ। ਆਪਣੇ ਬੱਚਿਆਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਛੂਹ ਲਓ ਪਿਤਾ ਪਰਮੇਸ਼ਰ ਖੁਦਾ। ਲੀਡ ਵਾਲੇ ਬੱਚੇ ਨੂੰ ਤੇਰੇ ਸਾਮਰਥੀ ਹੱਥਾਂ 'ਚ ਦਿੰਦੇ ਆ ਪਿਤਾ ਪਰਮੇਸ਼ਰ ਖੁਦਾ। ਔਰ ਪ੍ਰਭੂ ਜੀ, ਜੋ ਅੱਜ ਦਾ ਮੈਸੇਜ ਹੈ ਪਿਤਾ ਪਰਮੇਸ਼ਰ ਖੁਦਾ, ਆਪਣੀ ਬੱਚੀ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਛੂਹ ਲੈਣਾ ਪਿਤਾ ਪਰਮੇਸ਼ਰ, ਆਪਣੀ ਸਾਮਰਥ ਦੇਣਾ ਬੋਲਣ ਵਿੱਚ ਪਿਤਾ ਪਰਮੇਸ਼ਰ, ਮਦਦ ਕਰਨਾ ਪਿਤਾ ਪਰਮੇਸ਼ਰ। ਔਰ ਪ੍ਰਭੂ ਜੀ, ਸੱਚਮੁੱਚ ਦਾਊਦ ਪਾਤਸ਼ਾਹ ਕਹਿੰਦਾ ਕਿ ਪ੍ਰਭੂ ਦੀ ਹਜ਼ੂਰੀ ਵਿੱਚ ਆਨੰਦ ਤੇ ਸ਼ਾਂਤੀ ਦੀ ਭਰਪੂਰੀ ਏ। ਜਿੰਨੇ ਪ੍ਰਭੂ ਤੇਰੀ ਹਜ਼ੂਰੀ ਵਿੱਚ ਆਉਂਦੇ ਨੇ, ਉਹ ਆਨੰਦ ਤੇ ਸ਼ਾਂਤੀ ਦੀ ਭਰਪੂਰੀ ਪਾਉਂਦੇ ਨੇ। ਸੱਚਮੁੱਚ ਮੇਰੇ ਪ੍ਰਭੂ, ਜਿੰਨੇ ਬੱਚੇ ਤੇਰੀ ਹਜ਼ੂਰੀ 'ਚ ਆਏ ਨੇ, ਇੱਕ ਇੱਕ ਆਨੰਦ ਤੇ ਸ਼ਾਂਤੀ ਦੀ ਭਰਪੂਰੀ ਪਾਉਣ ਪਿਤਾ ਪਰਮੇਸ਼ਰ, ਕਿਉਂਕਿ ਪ੍ਰਭੂ ਤੁਸੀਂ ਕਿਹਾ ਪਰਮੇਸ਼ਰ ਦੀ ਮੰਡਲੀ ਵਿੱਚ ਪਰਮੇਸ਼ਰ ਖੁਦ ਵਿਰਾਜਮਾਨ ਹੈ। ਖੁਦਾ, ਸੱਚਮੁੱਚ ਤੁਸੀਂ ਇਸ ਜਗ੍ਹਾ ਤੇ ਵਿਰਾਜਮਾਨ ਹੋ। ਔਰ ਪ੍ਰਭੂ, ਤੁਸੀਂ ਕਿਹਾ ਜੋ ਪ੍ਰਾਰਥਨਾ ਇਸ ਜਗ੍ਹਾ ਤੇ ਕੀਤੀਆਂ ਜਾਣਗੀਆਂ, ਉਹਨਾਂ ਉੱਪਰ ਮੇਰੀਆਂ ਅੱਖਾਂ ਖੁੱਲੀਆਂ ਔਰ ਮੇਰੇ ਕੰਨ ਲੱਗੇ ਨੇ। ਸੱਚਮੁੱਚ ਮੇਰੇ ਪ੍ਰਭੂ, ਤੁਹਾਡੀਆਂ ਅੱਖਾਂ ਖੁੱਲੀਆਂ ਨੇ ਔਰ ਤੁਹਾਡੇ ਕੰਨ ਲੱਗੇ ਨੇ। ਜਿਹੜੇ ਦਿਲ ਤੋਂ ਪ੍ਰਾਰਥਨਾ ਕਰਦੇ ਨੇ ਖੁਦਾ, ਉਹਨਾਂ ਦੀਆਂ ਪ੍ਰਾਰਥਨਾ ਤੁਸੀਂ ਸੁਣਦੇ ਹੋ ਪਿਤਾ ਪਰਮੇਸ਼ਰ, ਕਿਉਂਕਿ ਪ੍ਰਭੂ ਤੁਸੀਂ ਕਿਹਾ ਸੰਘ ਅੱਡ ਤੇ ਮੈਂ ਤੇਰਾ ਮੂੰਹ ਭਰ ਦੇਵਾਂਗਾ। ਜਿੰਨੇ ਪ੍ਰਭੂ ਜੀ ਤੈਨੂੰ ਪੁਕਾਰਨ, ਉਹਨਾਂ ਇੱਕ ਇੱਕ ਤੇ ਤੂੰ ਵੱਡੀ ਕਿਰਪਾ ਔਰ ਦਇਆ ਕਰਨਾ। ਔਰ ਪ੍ਰਭੂ ਜੀ, ਜਿਹੜੇ ਤੇਰੇ ਬੱਚੇ ਆਏ, ਕੋਈ ਵੀ ਆਸ ਤੇ ਉਮੀਦ ਲੈ ਕੇ ਆਏ, ਇੱਕ ਇੱਕ ਦੀ ਆਸ ਤੇ ਉਮੀਦ ਨੂੰ ਪੂਰਾ ਕਰਨਾ ਪਿਤਾ ਪਰਮੇਸ਼ਰ ਖੁਦਾ। ਇਹ ਖਾਲੀ ਆਏ ਲੇਕਿਨ ਝੋਲੀਆਂ ਭਰ ਕੇ ਜਾਣ ਪਿਤਾ ਪਰਮੇਸ਼ਰ ਖੁਦਾ। ਤੁਸੀਂ ਦਇਆ ਕਰਨੀ, ਕਿਰਪਾ ਕਰਨੀ ਪਿਤਾ ਪਰਮੇਸ਼ਰ, ਕਿਉਂਕਿ ਪ੍ਰਭੂ ਧੰਨਵਾਦ ਦੀਆਂ ਭੇਟਾਂ ਅਸੀਂ ਤੁਹਾਨੂੰ ਦਿੰਦੇ ਹਾਂ, ਕਿਉਂਕਿ ਤੁਸੀਂ ਕਿਹਾ ਧੰਨਵਾਦ ਦੇ ਬਲੀਦਾਨ ਮੈਨੂੰ ਚੜਾਓ। ਪ੍ਰਭੂ ਜੀ, ਸਾਡੀਆਂ ਸਾਰੀਆਂ ਧੰਨਵਾਦ ਦੀਆਂ ਭੇਟਾਂ ਨੂੰ ਕਬੂਲ ਕਰੋ। ਉਹ ਜੋ ਵੀ ਪਿਛਲੇ ਹਫਤੇ ਸਾਡੇ ਕੋਲੋਂ ਗਲਤੀਆਂ, ਗੁਨਾਹ ਹੋਏ, ਸਾਰੇ ਸ਼ਮਾ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਰ ਖੁਦਾ। ਤੁਸੀਂ ਵੱਧ ਜਾਓ, ਅਸੀਂ ਘਟ ਜਾਈਏ। ਪ੍ਰਾਰਥਨਾ ਸੁਣੀ, ਕਬੂਲ ਕੀਤੀ। ਬਾਕੀ ਦਾ ਸਾਰਾ ਸਮਾਂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਯਹੋਵਾ ਕੋਲ ਮੰਗਦੇ ਹਾਂ, ਆਮੀਨ।
ਹਾਲੇਲੂਇਆ।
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 ਤੁਸੀਂ ਸਭ ਨੇ ਪੜ੍ਹ ਲਿਆ ਹੋਊਗਾ ਨੀਤੀ ਵਚਨ। ਜਿਨ੍ਹਾਂ ਨੇ ਪੜ੍ਹ ਲਿਆ, ਜੇ ਉਹ ਵਚਨ ਪੜ੍ਹ ਕੇ ਖੁਸ਼ ਜੇ, ਜੇ ਉਹ ਕਰਨਾ ਤੇ ਤਾੜੀ ਮਾਰੋ।
ਹਾਲੇਲੂਇਆ।
ਹਾਲੇਲੂਇਆ।
ਤੁਸੀਂ ਤਾੜੀ ਮਾਰ, ਜੇ ਨਹੀਂ ਪੜ੍ਹਿਆ ਤਾਂ ਤਾਂ ਵੀ ਤਾੜੀ ਮਾਰ ਦਿਓ, ਕਿਉਂ ਵਚਨ ਇੱਕ ਐਸਾ ਤੁਹਾਨੂੰ ਕਹਿ ਰਹੇ ਹੋ, ਮਾਰ ਦਿਓ ਤਾੜੀ। ਹਾਂ, ਉਹ ਤਾਂ ਇਕੱਲੇ ਨੂੰ ਕਿੰਨੀ ਮਾਰ ਰਿਹਾ, ਕਿਉਂਕਿ ਇਹ ਇਸ ਚੀਜ਼ ਦਾ ਇੱਕ ਕਲਾਕਾਰ ਸੀਗਾ। ਕੀ ਸੀਗਾ? ਕਲਾਕਾਰ ਸੀ। ਮੈਂ ਇਹਨੂੰ ਉਸ ਕਲਾਕਾਰੀ 'ਚ ਤਾਂ ਪਾਇਆ ਸੀ ਕਿ ਉਹ ਕਲਾਕਾਰੀ ਮਸੀਹ ਵਿੱਚ ਆ ਜਾਵੇ। ਆਮੀਨ, ਹਾਲੇਲੂਇਆ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਪਰ ਜਦੋਂ ਮੈਂ ਵੇਖਿਆ ਕਿ ਉਹ ਮਸੀਹ ਵਿੱਚ ਨਹੀਂ ਆ ਰਹੀ, ਮੈਂ ਉਹ ਕਲਾਕਾਰੀ ਬੰਦ ਕਰ ਦਿੱਤੀ। ਇਸ ਕਰਕੇ ਜਿਹੜਾ ਵੀ ਇਨਸਾਨ ਮਸੀਹ ਵਿੱਚ ਨਹੀਂ ਚੱਲਦਾ, ਉਹਦਾ ਮੈਂ ਬਿਜ਼ਨਸ ਬੰਦ ਕਰ ਦਿੰਦਾ। ਪਰਮੇਸ਼ਰ ਨੂੰ ਕਹਿ ਕੇ ਉਹਦੇ ਉੱਤੇ ਮੈਂ ਉਹ ਤੇਜ਼ਾਬ ਭੇਜ ਦਿੰਦਾ। ਕੀ ਭੇਜ ਦਿੰਦਾ? ਆਕਾਸ਼ ਤੋਂ ਦੋ ਆਸ਼ਾਂ ਆਉਂਦੀਆਂ ਨੇ, ਇੱਕ ਹਰੀਆਂ ਭਰੀਆਂ ਆਸ਼ੀਸ਼ ਦੀਆਂ ਬੂੰਦਾਂ, ਇੱਕ ਆਸ਼ੀਸ਼ ਦੀਆਂ ਬੂੰਦਾਂ ਨਹੀਂ, ਇੱਕ ਤੇਜ਼ਾਬ ਦੀਆਂ ਬੂੰਦਾਂ। ਬਾਈਬਲ 'ਚ ਪੜ੍ਹ ਲਈ ਰੱਬ ਕੋਲ। ਹਾਲੇਲੂਇਆ।
ਹਾਲੇਲੂਇਆ।
ਅੱਜ ਤੁਹਾਨੂੰ ਕੀ ਦੇਣ ਲੱਗਾ? ਆਸ਼ੀਸ਼ ਦੀਆਂ ਬੂੰਦਾਂ।
ਹਾਲੇਲੂਇਆ।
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 ਕੀ ਦੇਣ ਲੱਗਾ? ਆਸ਼ੀਸ਼ ਦੀਆਂ ਬੂੰਦਾਂ। ਨੀਤੀ ਵਚਨ ਬਾਈ ਦੀ ਚਾਰ ਕੋਈ ਵੀ ਪੜ੍ਹੇ। ਔਰ ਸਿਰਫ ਸਾਡੇ ਵਿੱਚ ਸਾਡੀ ਬੇਟੀ ਐਂਜਲ ਦੀਪਕ ਬੇਟੀ, ਉਹ ਉਸ ਤੋਂ ਬਾਅਦ ਪੜ੍ਹੇਗੀ ਯਕੂਬ ਤਿੰਨ ਦੀ ਤੇਰਾਂ। ਤੁਸੀਂ ਪੜ੍ਹੀਏ ਪਹਿਲਾਂ,
ਨੀਤੀ ਵਚਨ ਬਾਈ ਦੀ ਚਾਰ। नम्रता और यहोवा के भय मानने का फल धन, महिमा और जीवन होता है।
ਮਾਰ ਦਈਏ ਤਾੜੀ ਹੁਣ। ਹਾਲੇਲੂਇਆ। ਕਹਿੰਦਾ ਮਹਿਮਾ, ਜੀਵਨ, ਲੰਬਾ ਜੀਵਨ। ਹਾਲੇਲੂਇਆ।
ਹਾਲੇਲੂਇਆ।
ਮਹਿਮਾ ਔਰ ਜੀਵਨ, ਫਿਰ ਧਨ।
ਧੰਨ।
ਜਿਹੜਾ ਪਰਮੇਸ਼ਰ ਦੇ ਵਿੱਚ ਸਹੀ ਹੋ ਕੇ ਚੱਲਦਾ ਹੈ, ਉਹਨੂੰ ਕੀ ਕਿਹਾ ਜਾਂਦਾ? ਧੰਨ ਹੈ ਇਹ ਪੁਰਸ਼, ਧੰਨ ਹੈ ਇਹ ਔਰਤ। ਬਾਈਬਲ 'ਚ ਪੜ੍ਹ ਲਈ। ਇੱਕ ਵੱਡੀ ਭੈਣ ਛੋਟੀ ਭੈਣ ਨੂੰ ਕਹਿ ਰਹੀ ਹੈ, ਧੰਨ ਤੂੰ ਤੇ ਧੰਨ ਤੇਰੇ ਪੇਟ ਦਾ।
ਫਲ।
ਇਹ ਕੌਣ ਕਹਿ ਰਹੀ ਹੈ? ਕਿੰਨੇ ਜਾਣਦੇ ਨੇ? ਹੱਥ ਖੜਾ ਕਰੀਏ। ਜਾਣਦੇ? ਤੁਸੀਂ ਜਾਣਦੇ? ਹਾਲੇਲੂਇਆ।
ਹਾਲੇਲੂਇਆ।
ਜਿਹੜੇ ਨਹੀਂ ਜਾਣਦੇ ਅੱਜ ਨੋਟ ਕਰ ਲਓ। ਇਲੀਸ਼ਬਤ ਆਪਣੀ ਭੈਣ ਮਰੀਅਮ ਨੂੰ ਕਹਿ ਰਹੀ,
ਹਾਲੇਲੂਇਆ।
ਕਹਿੰਦੀ ਧੰਨ ਤੂੰ ਤੇ ਧੰਨ ਤੇਰੇ ਪੇਟ ਦਾ ਫਲ। ਹਾਲੇਲੂਇਆ।
ਹਾਲੇਲੂਇਆ।
ਆਓ ਦੂਸਰੀ ਆਇਤ ਅਸੀਂ ਪੜ੍ਹ ਕੇ ਉਹਦੇ ਨਾਲ ਹੀ ਅਸੀਂ ਟੀਮ ਨੂੰ ਬੁਲਾਵਾਂਗੇ ਆਪਣੀ ਨੂੰ, ਕਿ ਉਹ ਨਾਲ ਹੀ ਆਪਣੀ ਜਗ੍ਹਾ ਤੇ ਆ ਜਾਣ। ਆਓ ਪੜ੍ਹੀਏ ਯਕੂਬ
तुम में ज्ञानवान और समझदार कौन है?
ਹਾਲੇਲੂਇਆ।
ਹਾਲੇਲੂਇਆ।
ਠੀਕ ਹੈ, ਤੁਮ ਮੇਂ, ਤੁਹਾਡੇ ਵਿੱਚੋਂ ਗਿਆਨਵਾਨ ਔਰ ਸਮਝਦਾਰ ਕੌਣ ਹੈ? ਕਿ ਜੋ ਗਿਆਨਵਾਨ ਹੈ, ਉਹ ਸਮਝਦਾਰ ਹੈ, ਜਿਹੜਾ ਠੀਕ ਸਾਡਾ ਟਾਈਮ ਦਸ ਵਜੇ ਦਾ, ਉਸ ਤੋਂ ਪਹਿਲਾਂ ਚਰਚ ਵਿੱਚ। ਹਾਲੇਲੂਇਆ।
ਹਾਲੇਲੂਇਆ।
ਉਹ ਗਿਆਨਵਾਨ ਹੈ, ਉਹ ਸਮਝਦਾਰ ਹੈ ਜਿਹੜਾ ਆਪਣੇ ਲੰਗਰ ਦੀ ਡਿਊਟੀ ਨੂੰ ਭੁਗਤਾ ਕੇ ਟਾਈਮ ਨਾਲ ਪਹੁੰਚਾ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਅੱਜ ਦੇ ਇਸ ਦੇ ਧੰਨ ਔਰ ਮਹਿਮਾਯੋਗ ਸਾਡੇ ਬੇਟੀ ਨਵਦੀਪ, ਜਿਹਨੂੰ ਨਬੂ ਕਹਿੰਦੇ, ਔਰ ਦੀਪਕ ਇਹ ਵਿਕਾਸ, ਹਾਲੇਲੂਇਆ, ਜਿਹੜੇ ਕਿ ਅੱਠ ਵੱਜ ਕੇ ਕੁਛ ਮਿੰਟ ਤੇ ਲੰਗਰ ਬਣਾ ਕੇ ਛਕ ਗਏ। ਕਈ ਲੋਕ ਮੈਂ ਦੇਖਦਾ ਸੀ ਪਿਛਲੇ ਸਮਿਆਂ ਦੇ ਵਿੱਚ ਲੰਗਰ ਬਣਾਉਣ ਨੂੰ ਹੀ ਬਾਰਾਂ ਵਜਾ ਦਿੰਦੇ ਸੀ ਵੀ ਲੰਗਰ ਬਣ, ਲੰਗਰ ਬਣਾ ਕੇ ਬਸ ਲੰਗਰ ਬਣਾ ਕੇ ਹੀ ਲਿਆਏ। ਲੰਗਰ ਬਣਾ ਕੇ ਲਿਆਉਣਾ, ਚਰਚ ਵਿੱਚ ਟਾਈਮ ਨਾਲ ਦੇਣਾ, ਟਾਈਮ ਨਾਲ ਮੁੜ ਕੇ ਚਰਚ ਵਿੱਚ ਆਉਣਾ, ਇਹ ਖੂਬੀ ਸਾਡੇ ਵਿੱਚ ਹੁੰਦੀ ਸੀ, ਮੇਰੇ ਤੇ ਮੇਰੇ ਭਾਈ। ਚਰਚ ਵਿੱਚ ਜਾ ਕੇ ਪ੍ਰਭੂ ਦੀ ਆਵਾਜ਼ 'ਚ ਲੰਗਰ ਬਣਾ ਕੇ ਮੁੜ ਘਰੇ ਆ ਕੇ ਤਿਆਰ ਹੋ ਕੇ ਦਸ ਵਜੇ ਤੋਂ ਪਹਿਲਾਂ ਉੱਥੇ ਹੁੰਦੇ ਸੀ, ਸਾਰੀ ਸਫਾਈ ਕਰਕੇ ਉੱਥੇ ਹੁੰਦੇ ਸੀ। ਹਾਲੇਲੂਇਆ।
ਹਾਲੇਲੂਇਆ।
ਇਹ ਪਰਮੇਸ਼ਵਰ ਨੇ ਉਹ ਫਲ ਦਿੱਤੇ ਨੇ। ਹਾਲੇਲੂਇਆ।
ਹਾਲੇਲੂਇਆ।
ਫਲ ਲੈਣ ਦੇ ਢੰਗ ਤੁਹਾਨੂੰ ਅੱਜ ਸਿਖਾ ਰਹੇ ਹਾਂ। ਉਹ ਧੰਨ ਹੈ ਮਨੁੱਖ ਜਿਹੜਾ ਕੀ ਹੈ, ਸਮਝਦਾਰ ਹੈ। ਪੜ੍ਹੀਏ ਸ਼ਾਇਦ ਨੂੰ ਦੁਬਾਰਾ।
तुम में ज्ञानवान और समझदार कौन है?
तुम में ज्ञानवान और समझदार कौन है? ਜਿਹੜਾ ਇਨਸਾਨ ਪਰਮੇਸ਼ਵਰ ਦੇ ਕੰਮਾਂ ਦਾ ਆਪਣੇ ਤੇ ਬੋਝ ਰੱਖਦਾ ਹੈ, ਪਰਮੇਸ਼ਵਰ ਦੇ ਕੰਮਾਂ ਲਈ ਫਾਸਟਿੰਗ ਰੱਖਦਾ ਹੈ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਹਿਲਵਾਨ ਜਿਹੜਾ ਹੁੰਦਾ ਹੈ ਉਹ ਨਿਰੀ ਖੁਰਾਕ ਖਾ ਕੇ ਤਗੜਾ ਨਹੀਂ ਹੁੰਦਾ। ਹਾਲੇਲੂਇਆ।
ਹਾਲੇਲੂਇਆ।
ਖੁਰਾਕ ਖਾ ਕੇ ਨਹੀਂ ਤਗੜਾ ਹੁੰਦਾ। ਪਰਮੇਸ਼ਵਰ ਕਹਿੰਦਾ ਖੁਰਾਕ ਤੁਹਾਨੂੰ ਤਗੜਿਆਂ ਨਹੀਂ ਕਰਦੀ, ਮੈਂ ਤੁਹਾਨੂੰ ਤਗੜਿਆਂ
ਕਰਦਾ।
ਮੈਂ ਪ੍ਰਚਾਰ ਨਹੀਂ ਕਰ ਰਿਹਾ ਵੀ ਗੱਲ ਆ ਗਈ, ਮੈਂ ਸਿਰਫ ਸੁਝਾਅ ਦੇ ਰਿਹਾ। ਪ੍ਰਚਾਰਕ ਸਾਡੇ ਬੈਠੇ ਨੇ, ਇਹਨਾਂ ਨੇ ਕਰਨਾ ਜਾਂ ਇਹਨਾਂ ਨੇ ਕਰਨਾ। ਜਿੱਦਣ ਇੱਥੇ ਡਿਊਟੀ ਵਾਲੇ ਆ ਜਾਣਗੇ, ਆਪਣੀ ਡਿਊਟੀ ਸਮਝਾ ਲੈਣਗੇ, ਪ੍ਰਭੂ ਉਹਨਾਂ ਨੂੰ ਬਰਕਤ ਦੇਵੇ। ਹਾਲੇਲੂਇਆ।
ਹਾਲੇਲੂਇਆ।
ਸਮਝ ਦੀ ਬਰਕਤ।
ਹਾਲੇਲੂਇਆ।
ਹਾਲੇਲੂਇਆ।
ਮੈਂ ਰੋਜ਼ ਚੱਤੋ ਪੈਰ ਇੱਕੋ ਹੀ ਪ੍ਰਾਰਥਨਾ ਕਰਦਾ ਕਿ ਪ੍ਰਭੂ, ਜਿਹੜੇ ਮੇਰੇ ਦੁਸ਼ਮਣ ਹੋ ਗਏ ਨੇ, ਉਹ ਸੱਜਣ ਬਣਾ ਦੇ। ਹਾਲੇਲੂਇਆ।
ਹਾਲੇਲੂਇਆ।
ਉਹ ਸੱਜਣ ਕਿੱਦਾਂ ਹੋਣਗੇ? ਤੁਸੀਂ ਵੀ ਇਹ ਪ੍ਰਾਰਥਨਾ ਕਰਿਆ ਕਰੋ ਕਿ ਉਹ ਪਾਸਟਰ ਦੇ, ਕਲੀਸਿਆ ਦੇ ਸੱਜਣ ਹੋ ਜਾਣ। ਜਿਸ ਦਿਨ ਉਹਨਾਂ ਤੇ ਵੱਡੀ ਬਿਪਤਾ ਆਏਗੀ, ਕੀ ਆਏਗੀ? ਤੇ ਫਿਰ ਕੌਣ ਕੰਮ ਆਏਗਾ? ਯਿਸੂ ਮਸੀਹ ਦਾ ਦਾਸ। ਹਾਲੇਲੂਇਆ, ਹਾਲੇਲੂਇਆ। ਉਹ ਕੰਮ ਆਏਗਾ। ਹਾਲੇਲੂਇਆ। ਔਰ ਇਸ ਵਾਰ ਐਡਵਾਂਸ ਕੱਲ ਮੇਰੇ ਕੋ ਪਰਮੇਸ਼ਵਰ ਨੇ ਪਰਸੋਂ ਦਾ ਚੌਥੇ ਦਾ ਕਢਾਇਆ ਹੈ ਕਿ ਜਿਹੜੇ ਇਨਸਾਨ ਪੱਚੀ ਤਰੀਕ ਨੂੰ ਜਿਨ੍ਹਾਂ ਤੇ ਗਵਾਹੀਆਂ ਬਣੀਆਂ ਨੇ, ਉਹ ਆਉਣਗੇ ਗਵਾਹੀ ਦੇਣ ਵਾਸਤੇ, ਤੇ ਵੱਡੀ ਆਸ਼ੀਸ਼ ਉਹਨਾਂ ਤੇ ਮਿਲੇਗੀ। ਹਾਲੇਲੂਇਆ।
ਹਾਲੇਲੂਇਆ।
ਬੜੀ ਆਸ਼ੀਸ਼ ਹੈ। ਨਹੀਂ ਆਉਣਗੇ, ਫਰਵਰੀ ਮਹੀਨਾ ਦੋ ਤਰੀਕ, ਦੂਜਾ ਮਹੀਨਾ ਛੱਬੀ ਸਨ ਦੋ ਵਜੇ ਤੋਂ ਬਾਅਦ ਉਹਨਾਂ ਤੇ ਬਿਪਤਾ ਆਉਣੀਆਂ ਸ਼ੁਰੂ ਹੋ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਰ ਨੇ ਮੈਨੂੰ ਦੱਸਿਆ ਹੈ, ਮੈਂ ਬੋਲ ਦਿੱਤਾ। ਛੱਬੀ ਸਨ ਦੂਸਰਾ ਮਹੀਨਾ ਦੋ ਤਰੀਕ ਦੋ ਵਜੇ ਤੋਂ ਬਾਅਦ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਨੇ ਜੋ ਦੱਸਿਆ ਮੈਂ ਬੋਲ ਦਿੱਤਾ। ਧੰਨ ਮੁਬਾਰਕ ਉਹ ਲੋਕ ਨੇ ਜਿਹੜੇ ਗਵਾਹੀਆਂ ਦਿੰਦੇ ਨੇ। ਧੰਨ ਮੁਬਾਰਕ ਉਹ ਲੋਕ ਨੇ ਜਿਹੜੇ ਗਵਾਹੀਆਂ ਦੇ ਕੇ ਹੋਰਾਂ ਨੂੰ ਬਚਾ ਲੈਂਦੇ ਨੇ। ਸਾਨੂੰ ਪਰਮੇਸ਼ਰ ਨੇ ਟੈਸਟਾਮਨੀ ਵਿੱਚ ਇੱਕੋ ਚੀਜ਼ ਸਿਖਾਈ ਹੈ, ਗਵਾਹੀਆਂ ਦੱਸੋ ਪਰਮੇਸ਼ਰ। ਕੀ ਦੱਸੋ?
ਗਵਾਹੀਆਂ ਦੱਸੋ।
ਗਵਾਹੀਆਂ ਦੱਸੋ ਪਰਮੇਸ਼ਰ ਦੀਆਂ ਗਵਾਹੀਆਂ।
ਹਾਲੇਲੂਇਆ।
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 ਸਾਰੀ ਟੈਸਟਾਮਨੀ ਸਾਡੇ ਕੋਲੇ ਗਵਾਹੀਆਂ।
ਹਾਲੇਲੂਇਆ।
ਉਹ ਗਵਾਹੀਆਂ ਦੇ ਨਾਲ ਨਾਲ ਆਪਣੀ ਗਵਾਹੀ ਦੱਸੋ, ਉਹਦੇ ਇਸ਼ਤਿਹਾਰ ਲਵਾਓ। ਪੱਚੀ ਦਸੰਬਰ ਆ ਗਿਆ, ਉਹਦੇ ਇਸ਼ਤਿਹਾਰ ਤੁਸੀਂ ਲਵਾ ਸਕਦੇ ਹੋ ਵੀ ਮੇਰੇ ਅੰਦਰ ਇਹ ਗਵਾਹੀ ਹੋਈ ਹੈ, ਫਲਾਣੀ ਜਗ੍ਹਾ ਮੇਰੇ ਤੇ ਭਵਿੱਖਬਾਣੀ ਹੋਈ ਹੈ, ਚਾਹੇ ਤੁਸੀਂ ਕਿਸੇ ਵੀ ਜਗ੍ਹਾ 'ਚ। ਹਾਲੇਲੂਇਆ।
ਹਾਲੇਲੂਇਆ।
ਜਿਸ ਦਿਨ ਸਾਨੂੰ ਇੱਕ ਇਨਾਮ ਮਿਲਿਆ ਬੱਚੇ ਸੁਲੇਮਾਨ ਦੇ ਵੱਲੋਂ, ਤੇ ਖੁਦਾ ਨੇ ਉਸ ਦਿਨ ਇੱਕ ਰੱਬ ਦਾ ਦਾਸ ਭੇਜਿਆ ਸੀ। ਪਹਿਲੀ ਵਾਰ ਉਹ ਮੇਰੇ ਚਰਚ 'ਚ ਆਇਆ ਸੀ। ਵੈਸੇ ਉੱਦਾਂ ਸੰਗਤੀਆਂ ਵਿੱਚ ਕਈ ਵਾਰ ਆਇਆ, ਵੈਸੇ ਪਹਿਲੀ ਵਾਰ ਆਇਆ। ਉਹ ਇੱਕ ਬੇਟੇ ਨੂੰ ਕੀ ਕਹਿ ਕੇ ਗਿਆ? ਕਹਿੰਦਾ ਤੁਸੀਂ ਆਪਣੇ ਬਿਆਸ ਦੇ ਵਿੱਚ ਆਪਣੀ ਭੈਣ ਦੀ ਫੋਟੋ ਲਾਓ, ਆਪਣੇ ਪਾਸਟਰ ਦੀ ਲਾਓ, ਆਪਣੇ ਯਿਸੂ ਮਸੀਹ ਦੀ ਲਾਓ, ਆਪਣੇ ਚਰਚ ਦਾ ਨਾਮ ਲਿਖੋ ਤੇ ਵੱਡੇ ਇਸ਼ਤਿਹਾਰ ਲਾ ਕੇ ਪਰਮੇਸ਼ਰ ਦੀ ਗਵਾਹੀ ਦੱਸੋ ਕਿ ਸਾਡੇ ਇਹ ਕੰਮ ਪਰਮੇਸ਼ਰ ਨੇ ਕੀਤਾ।
ਹਾਲੇਲੂਇਆ।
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 ਜੇ ਉਹ ਕਹਿਣਾ ਮੰਨਦੇ ਆ ਤੇ ਪਰਮੇਸ਼ਰ ਵੱਡੀ ਬਰਕਤ ਉੱਥੇ ਲਿਆ ਰਿਹਾ, ਵੱਡੀ
ਹਾਲੇਲੂਇਆ।
ਬਰਕਤ ਲਿਆ ਰਿਹਾ।
ਇਸੇ ਤਰ੍ਹਾਂ ਹੀ ਜਿਨ੍ਹਾਂ ਦੇ ਚੌਵੀ ਪੱਚੀ ਸੰਨ ਦੇ ਪੱਚੀ ਦਸੰਬਰ ਨੂੰ ਗਵਾਹੀਆਂ ਹੋਈਆਂ ਸੀ। ਉਸ ਦਿਨ ਸਾਡਾ ਪ੍ਰਚਾਰਕ ਦੀਪਕ ਅਨੁਰਾਧਾ ਸੀ। ਹਾਲੇਲੂਇਆ।
ਹਾਲੇਲੂਇਆ।
ਇਹ ਉਹਨਾਂ ਨੇ ਭਵਿੱਖਬਾਣੀਆਂ ਹੋਈਆਂ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਹੈ। ਹਾਲੇਲੂਇਆ।
ਹਾਲੇਲੂਇਆ।
ਕੰਮ ਹੈ। ਤੇ ਜੇ ਹੁਣ ਅੱਗੋਂ ਕੰਮ ਕਰਨਗੇ ਤੇ ਗਵਾਹੀ ਬਣੀ ਰਹਿੰਦੀ ਹੈ, ਗਵਾਹੀ ਚਲੀ ਰਹਿੰਦੀ ਹੈ, ਕਿਉਂਕਿ ਪਰਮੇਸ਼ਰ ਕਹਿੰਦਾ ਮੈਂ ਤੇਰਾ ਕੰਮ ਕੀਤਾ, ਜਾਓ ਜਾ ਕੇ ਦੱਸੋ। ਸਾਡੀ ਡਿਊਟੀ ਪਰਮੇਸ਼ਰ ਨੇ ਸਿਰਫ ਇਹੀ ਲਾਈ ਹੈ। ਤੁਸੀਂ ਅੰਜੀਲਾਂ ਦੇ ਲਾਸਟ ਦੇ ਅਧਿਆਇ ਦੇ ਵਿੱਚ ਪੜ੍ਹਿਓ, ਜਦੋਂ ਪ੍ਰਭੂ ਯਿਸੂ ਮਸੀਹ ਮੁਰਦਿਆਂ ਚੋਂ ਜੀ ਉੱਠਿਆ ਤੇ ਜਾ ਰਿਹਾ ਸਰੀਰ ਸਮੇਤ, ਕੀ ਕਹਿ ਰਿਹਾ ਹੋ? ਜਾਓ ਜਾ ਕੇ ਮੇਰੀਆਂ ਗਵਾਹੀਆਂ ਦੱਸੋ। ਜੋ ਤੁਹਾਡਾ ਕਦਰ ਕਰਨਗੇ ਉਹਨਾਂ ਦੇ ਘਰ ਦੇ ਵਿੱਚ ਆਨੰਦ ਹੀ ਆਨੰਦ ਠਹਿਰੇਗਾ। ਜਿਹੜੇ ਨਹੀਂ ਠਹਿ ਰੱਖਣਗੇ, ਤੁਸੀਂ ਬਾਹਰ ਆ ਕੇ ਤੁਹਾਡਾ ਹੋਰ ਇੰਤਜ਼ਾਮ ਹੋਵੇਗਾ। ਹਾਲੇਲੂਇਆ।
हालेलुया।
ਸਾਡੀ ਇਹ ਡਿਊਟੀ ਹੈ। ਸਾਡੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਪਰਮੇਸ਼ਰ ਨੇ ਮੈਨੂੰ ਦੱਸਿਆ ਕਿ ਤੁਸੀਂ ਆਪਣੀਆਂ ਗੱਡੀਆਂ ਦੇ ਉੱਤੇ ਜਾਮਨੀ ਝੰਡੇ ਲਾਓ। ਪਰ ਕੱਲ੍ਹ ਸੁਬਾਹ ਹੀ ਮੇਰੇ ਕੋਲ ਇੱਕ ਫੋਨ ਆਇਆ। ਕੀ ਆਇਆ ਮੇਰੇ ਕੋਲ? ਇੱਕ ਫੋਨ ਆਇਆ। ਉਸ ਫੋਨ ਦੇ ਵਿੱਚ ਕੀ ਨੀਲੀਆਂ ਵਰਦੀਆਂ ਦਿਖਾਈਆਂ ਗਈਆਂ, ਜਾਮਨੀ ਵਰਦੀਆਂ ਦਿਖਾਈਆਂ ਗਈਆਂ। ਆਉਣਗੇ ਉਹ, ਉਹਨਾਂ ਦੀ ਗਵਾਹੀ ਹੋਏਗੀ। ਸਾਡੀ ਗਲੀ ਵਿੱਚ ਵੀ। ਹਾਲੇਲੂਇਆ। ਮੈਂ ਉਹਦੇ ਉੱਤੇ ਬਸਤਰਾਂ ਦਾ ਵਚਨ ਤਿਆਰ ਕਰ ਲਿਆ, ਬਸਤਰਾਂ ਦਾ ਵਚਨ ਤਿਆਰ ਕਰ ਲਿਆ ਕਿ ਬਸਤਰ ਕਿਹੜੇ ਪਾਉਣੇ। ਹਾਲੇਲੂਇਆ। ਇਸ ਕਰਕੇ ਯਾਕੂਬ ਤਿੰਨ ਅਧਿਆਇ ਦੀ ਤੇਰਾਂ ਆਇਤ ਨੂੰ ਦੁਬਾਰਾ ਪੜ੍ਹਾਂਗੇ।
तुम में ज्ञानवान और समझदार कौन है?
तुम में ज्ञानवान और समझदार कौन है?
जो ऐसा हो वह अप,
जो ऐसा हो
वह अपने कामों को
वो अपने कामों को
अच्छे चाल चलन से
अच्छे चाल चलन से
उस नम्रता सहित प्रकट करे
नम्रता समेत प्रकट करे
जो ज्ञान से उत्पन्न होती है।
जो ज्ञान से उत्पन्न होती है।
होती है।
ਹੁਣ ਅਸੀਂ ਗਿਆਨਵਾਨ ਬਣਨਾ ਹੈ, ਸਮਝਦਾਰ ਬਣਨਾ ਹੈ। ਕੀ ਬਣਨਾ ਸੀ? ਸਮਝਦਾਰ, ਗਿਆਨਵਾਨ ਬਣਨਾ।
ਜਦੋਂ ਅਸੀਂ ਗਿਆਨਵਾਨ, ਸਮਝਦਾਰ ਬਣ ਕੇ, ਫਿਰ ਅਸੀਂ ਕੌਣ ਬਣ ਗਏ? ਪਰਮੇਸ਼ਵਰ ਦੇ ਪੁੱਤਰ ਬਣ ਗਏ। ਤੇ ਪਰਮੇਸ਼ਵਰ ਕੀ ਕਹਿ ਰਿਹਾ? ਮੈਂ ਆਪਣੇ ਪੁੱਤਰਾਂ ਨੂੰ ਸੋਨਾ, ਚਾਂਦੀ, ਗੰਧਰਸ, ਮਕਾਨ, ਧਰਤੀ ਦੀ ਹਰ ਜ਼ਰੂਰਤ ਉਹਦੇ ਪਿੱਛੇ ਪੈ ਕੇ ਉਹਨੂੰ ਮਿਲ ਜਾਵੇਗੀ। ਆਮੀਨ।
ਆਮੀਨ।
ਸਿਰਫ ਕਰਨਾ ਕਿ ਅਸੀਂ ਯਿਸੂ ਮਸੀਹ ਦੇ ਪਿੱਛੇ ਚੱਲਣਾ,
ਹਾਲੇਲੂਇਆ।
ਗਿਆਨ ਸਮਝਦਾਰ ਆਪਣੇ ਆਪ ਬਣਦੇ ਜਾਣਾ।
ਹਾਲੇਲੂਇਆ।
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 ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ।
ਹਾਲੇਲੂਇਆ।
ਜੋ ਬੱਚੇ ਤੁਹਾਡੇ ਮੇਰੇ ਪਿਤਾ ਪਰਮੇਸ਼ਵਰ ਅੱਜ ਆਪਣੀ ਹੁਨਰ ਨੂੰ ਜੋ ਤੁਸੀਂ ਉਹਨਾਂ ਵਿੱਚ ਪਾਇਆ ਹੈ, ਉਸ ਨੂੰ ਮੇਰੇ ਪਿਤਾ ਪਰਮੇਸ਼ਵਰ ਉਹਨਾਂ ਦੇ ਬੋਲਣ ਵਿੱਚ ਮਦਦ ਕਰਨਾ, ਸਹਾਇਤਾ ਕਰਨਾ। ਔਰ ਖੁਦਾਵੰਦ, ਜੋ ਤੁਸੀਂ ਮੈਨੂੰ ਲੀਡ ਦਾ ਮੌਕਾ ਦਿੱਤਾ, ਉਸ ਲੀਡ ਨੂੰ ਕਰਨ ਦੇ ਵਿੱਚ ਖੁਦਾ ਆਪਣੀ ਸਮਰੱਥ ਦੇ ਨਾਲ ਕਿਰਪਾ ਕਰਨਾ ਔਰ ਬੱਚਿਆਂ ਦੇ ਗਲਿਆਂ ਨੂੰ, ਸਾਜ਼ ਨੂੰ ਬਲੈਸ ਕਰਨਾ ਔਰ ਮੇਰੇ ਪਿਤਾ ਪਰਮੇਸ਼ਵਰ ਸਾਜ਼ ਵਜਾਉਣ ਵਾਲੇ ਬੱਚਿਆਂ ਤੇ ਅਨੁਗ੍ਰਹਿ ਕਰਨਾ। ਔਰ ਜੋ ਮੇਰੇ ਪਿਤਾ ਪਰਮੇਸ਼ਵਰ ਤੇਰੀ ਰਹਿਮਤ, ਤੇਰੀ ਕਿਰਪਾ ਖੁਦਾ ਤੇਰੇ ਪੱਚੀ ਦਸੰਬਰ ਵਾਸਤੇ ਖੁਦਾਵੰਦ ਸਾਨੂੰ ਬਹੁਤ ਸਾਰਾ ਪੈਸਾ ਚਾਹੀਦਾ, ਬਹੁਤ ਸਾਰਾ ਅੱਛਾ ਮੌਸਮ ਚਾਹੀਦਾ, ਸਾਰੀਆਂ ਚੀਜ਼ਾਂ ਦੀਆਂ ਜ਼ਰੂਰਤਾਂ ਨੇ। ਖੁਦਾ ਉਹ ਹੋ ਸਕੇ ਉਹ ਤੇਰੇ ਪਾਕ ਖਜ਼ਾਨੇ ਵਿੱਚੋਂ ਆਸ਼ੀਸ਼ ਦੀਆਂ ਬੂੰਦਾਂ ਵਰਸਨ, ਦੇਣ ਵਾਲਿਆਂ ਦੇ ਹੱਥ ਮੁਬਾਰਕ ਹੋਣ, ਜਿੰਨਾ ਖੁੱਲ੍ਹਾ ਪਾਣ ਓਨਾ ਖੁੱਲ੍ਹਾ ਖੁਦਾਵੰਦ ਉਹਨਾਂ ਨੂੰ ਇਸੇ ਸਾਲ ਦੇ ਵਿੱਚ ਹੀ ਵੱਡੀ ਕਿਰਪਾ ਦੇ ਦੇਣਾ। ਯਿਸੂ ਮਸੀਹ ਦੇ ਨਾਮ 'ਚ ਯਹੋਵਾ ਕੋ ਮੰਗਦੇ ਹਾਂ, ਬੋਲਾਂਗੇ ਹਾਲੇਲੂਇਆ। ਧੰਨਵਾਦ ਪ੍ਰਭੂ, ਇਹਨਾਂ ਬੱਚਿਆਂ ਤੇ ਕਿਰਪਾ ਕਰਨਾ। ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ।